ਆਹ ਦੇ ਹੁਣ ਜਮੀ ਕਰੰਟ ਨਹੀਂ ਮਾਰਦੀ ਹੈ ਨਾ, ਕਈਆਂ ਦੀ ਇਹ ਖਰਾਬ ਹੋ ਜਾਂਦੀ ਆ। ਦੇਖਿਆ ਹੀ ਆ ਤਾਂ ਵੀ ਖਰਾਬ ਹੋ ਜਾਂਦੀਆਂ ਨੇ।
ਆਪਣੀਆਂ ਪਹਿਲਾਂ ਵੀ ਖਰਾਬ ਹੋਈਆਂ ਨੇ।
ਹਾਂ, ਇਹ ਮੈਟ ਖਰਾਬ ਹੋ ਜਾਂਦਾ। ਫਿਰ ਆਪਾਂ ਨੇ ਸਕੀਮ ਲਾਈ, ਆਹ ਦੇ ਤਾਰ ਲੈ ਲੈਣੀ ਹੈ ਇੱਦਾਂ ਦੀ ਤਾਂਬੇ ਦੀ ਕੋਈ ਵੀ, ਉਹਨੂੰ ਮੂਹਰੇ ਤਿੱਖੀ ਕਰ ਲੈਣਾ। ਤਿੱਖੀ ਕਰਕੇ ਇਹਦੇ ਵਿੱਚ ਇੱਕ ਪਿੰਨ ਕੱਢਾਂਗੇ। ਆ ਗਿਆ, ਆ ਗਿਆ ਜੀ। ਇਹਨੂੰ ਇੱਕ ਲਾ ਦੇ ਹਨਾ।
ਸਹੀ ਆ।
ਸਹੀ ਆ। ਇਹਨੂੰ ਉੱਤੇ ਪ੍ਰੈਸ਼ਰ ਕਰ ਦਾਂਗੇ ਹਨਾ। ਮੈਨੂੰ ਲੱਗਦਾ ਖਰਾਬ ਇੱਧਰਲੀ ਹੋਈ ਹੋਣੀ ਆ ਸ਼ਾਇਦ। ਆਹ ਤਾਰ ਇੱਧਰੋਂ।
ਆ ਜਿੰਨੀਆਂ ਵੀ ਵਾਇਰਾਂ ਨੇ, ਇਹ ਕਨੈਕਸ਼ਨ ਨੇ ਆ ਸਾਰੇ, ਆਹ ਗੋਲ ਗੋਲ ਜਿਹੀਆਂ।
ਹੂੰ।
ਜਿੰਨਾ ਵੀ ਆ ਵਾਈਟ ਵਾਈਟ ਜਿਹਾ।
ਜਿਹੜਾ ਸਿਲਵਰ ਆ।
ਸਿਲਵਰ ਕਲਰ ਦਾ ਇਹ ਵਾਈਟ ਜਿਹਾ ਕਨੈਕਸ਼ਨ ਨੇ ਸਾਰੇ ਇਹ।
ਹੂੰ। ਇਹਨੂੰ ਬੰਦ ਕਰ ਲੈਣਾ ਪਹਿਲਾਂ। ਆ ਦੇਖ, ਹੁਣ ਦੇਖ, ਪੈਰ ਰੱਖ ਦੇ ਉੱਤੇ, ਦੋਨੇ ਪੈਰ ਰੱਖ।
ਚੱਲ ਪਈ।
ਚੱਲ ਪਈ ਨਾ। ਇਹ ਸਾਰੀ ਜਿੰਨੀ ਵੀ ਹੈਗੀਆਂ ਨੇ ਵਾਇਰਾਂ ਨੇ, ਇੱਕਣਾ ਹੀ ਕੰਮ ਕਰਨ ਲੱਗ ਜਾਂਦੀਆਂ ਨੇ।